ਸਤਿ ਸ਼੍ਰੀ ਅਕਾਲ ਜੀ, ਮੈਂ mandeep kundi Takhtupura। ਦੋਸਤੋ, ਅੱਜ ਕਣਕ ਦੀ ਲੁੱਟ ਦੇ ਉੱਪਰ ਜਿਹੜੀ ਸਰਕਾਰੀ ਰਾਸ਼ਨ ਕਾਰਡ ਡਿਪੂਆਂ ਦੇ ਉੱਪਰ ਕਣਕ ਆਉਂਦੀ ਆ, ਉਹਦੇ ਸੰਬੰਧ ਦੇ ਵਿੱਚ ਇੱਕ ਅਜਿਹਾ ਸਟਿੰਗ ਆਪਰੇਸ਼ਨ ਕਰਕੇ ਅਜਿਹੀ ਸ਼ਖਸੀਅਤ ਨੂੰ ਤੁਹਾਡੇ ਨਾਲ ਮਿਲਾਉਣ ਲੱਗੇ ਆ, ਜਿਨ੍ਹਾਂ ਨੇ ਆਪਦੇ ਬੇਸ ਦੇ ਉੱਪਰ ਪੰਜਾਬ ਦੇ ਵਿੱਚ KYC ਨਾਂ ਤੇ ਜਿਹੜੀ ਗਰੀਬ ਲੋਕਾਂ ਦੀ ਕਣਕ ਦੀ ਲੁੱਟ ਹੋ ਰਹੀ ਆ, ਉਹਦੇ ਸੰਬੰਧ ਬੀੜਾ ਚੁੱਕਿਆ ਤੇ ਬੜੀ ਹੀ ਦਲੇਰਾਨਾ ਜਿਹੜੇ ਕਦਮ ਚੁੱਕਿਆ। ਬਾਈ ਮੇਰੇ ਨਾਲ ਆ ਵਕੀਲ ਸਿੰਘ ਰਸੀ, ਆਪਾਂ ਉਹਨਾਂ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਬਾਈ ਜੀ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਕੀਲ ਜੀ, ਸਭ ਤੋਂ ਪਹਿਲਾਂ ਤੁਸੀਂ ਇੱਕ ਅਗਾਂਹਵਧੂ ਨੌਜਵਾਨ ਹੋ, ਪਿੰਡ ਦੀ ਰਾਜਨੀਤੀ ਦੇ ਵਿੱਚ, ਇਲਾਕੇ ਦੀ ਰਾਜਨੀਤੀ ਦੇ ਵਿੱਚ, ਬਲਾਕ ਸੰਮਤੀ ਦੇ ਵਿੱਚ ਕਾਰਜਕਾਰੀ ਮੈਂਬਰ, ਇਸ ਤੋਂ ਪਹਿਲਾਂ ਸੇਵਾਵਾਂ ਦਿੱਤੀਆਂ ਨੇ। ਮੈਂ ਇਹ ਪੁੱਛਣਾ ਚਾਹੁੰਦਾ, ਅੱਜ ਪੰਜਾਬ ਦੇ ਵਿੱਚ, ਪੰਜਾਬ ਦੇ ਹੀ ਤੁਸੀਂ ਇੱਕ ਖੁਦ ਡਿਪੂ ਹੋਲਡਰ ਹੋ ਕੇ ਪੰਜਾਬ ਦੇ ਉਹਨਾਂ ਡਿਪੂ ਹੋਲਡਰਾਂ ਦੇ ਵਿਰੁੱਧ, ਸਾਰਿਆਂ ਦੇ ਵਿਰੁੱਧ ਨਹੀਂ ਮੈਂ ਕਹਿ ਰਿਹਾ, ਜਿਹੜੇ KYC ਦੇ ਨਾਂ ਤੇ ਬਹੁਤ ਵੱਡੀ ਠੱਗੀ ਕਰ ਰਹੇ ਆ। ਜੇ ਪਿੱਛੋਂ 75 ਕਿਲੋ ਕਣਕ ਆਉਂਦੀ ਆ ਤਾਂ ਗਰੀਬ ਵਿਅਕਤੀਆਂ ਨੂੰ ਉਹਦੇ ਵਿੱਚੋਂ 40-45 ਕਿਲੋ ਦੇ ਕੇ ਸਾਰ ਦਿੱਤਾ ਜਾਂਦਾ, ਇਹ ਕਹਿ ਕੇ ਕਿ ਤੁਹਾਡੇ ਜਿਹੜੇ ਮੈਂਬਰ ਆ ਉਹਨਾਂ ਦੀ KYC ਨਹੀਂ ਹੋਈ। ਇਸ ਸੰਬੰਧ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਇੱਕ ਪੰਜਾਬ ਪੱਧਰੀ ਜਿਹੜਾ ਬਹੁਤ ਵੱਡੀ ਲੁੱਟ ਹੁੰਦੀ ਗਰੀਬਾਂ ਨਾਲ। ਮੈਂ ਪਿਛਲੇ 2.5-3 ਮਹੀਨੇ ਪਹਿਲਾਂ ਮੇਰੀ ਭੈਣ ਮਨਸੂਰ ਦੇਵੇ, ਮੈਂ ਉੱਥੇ ਗਿਆ।
ਮਨਸੂਰ ਦੇਵਾ।
ਹਾਂ, ਉਹਨਾਂ ਦੇ ਘਰੇ ਥੋੜੀ ਜਿਹੀ ਕਣਕ ਵੀ, ਮੈਂ ਕਿਹਾ ਜੀ ਤੁਹਾਡੀ ਤਾਂ 75 ਕਿਲੋ ਕਣਕ ਆਉਂਦੀ ਤੁਹਾਡੀ।
ਹਾਂ, ਵੀ ਤੁਸੀਂ ਇਹ 45 ਕਿਲੋ ਕਿਵੇਂ ਰੱਖੀ ਬੈਠੇ?
ਤੁਹਾਡੀ ਨਹੀਂ, 30 ਕਿਲੋ ਜੀ।
30 ਕਿਲੋ ਜੀ?
ਹਾਂ।
ਅੱਛਾ।
ਪੰਜ ਮੈਂਬਰਾਂ ਦੀ ਕਣਕ ਸੀ।
ਅੱਛਾ।
ਉਹ ਕਹਿੰਦੇ ਵੀ ਸਾਡੀ ਨਾ ਵੀ KYC ਨਹੀਂ ਹੋਈ ਤਿੰਨਾਂ ਜਣਿਆਂ ਦੀ।
ਅੱਛਾ।
ਉਹਦਾ ਕਰਕੇ ਸਾਨੂੰ ਕਣਕ ਘੱਟ ਮਿਲੀ ਆ।
ਠੀਕ ਹੈ।
ਸੈਂਟਰ ਗਵਰਨਮੈਂਟ ਦਾ ਐਪ ਆ ਜੀ ਇਹ EPDS।
EPDS ਹੈ ਨਾ ਤੁਸੀਂ?
ਇਹ EPDS app ਦਾ ਨਾਮ। ਪਹਿਲੀ ਗੱਲ, ਡਾਕਟਰ, ਕਿਸੇ ਇੱਕ ਪਿੰਡ ਦੀ ਗੱਲ ਨਹੀਂ, ਇੱਕ ਮੁਹੱਲੇ ਦੀ ਗੱਲ ਨਹੀਂ, ਪੰਜਾਬ ਦੀ ਲੁੱਟ ਆ ਜੀ।
ਮੁਹੱਲੇ ਦੀ ਗੱਲ, ਇਹ ਪੂਰੇ ਗੱਲ ਲੁੱਟ ਆ।
ਪਿੱਛੇ ਸਰਕਾਰ ਨੇ ਛਾਣਬੀਣ ਕਰਨ ਵਾਸਤੇ KYC ਦੀ ਜਿਹੜਾ ਪਲਾਨ ਚਲਾਇਆ ਵੀ KYC ਹੋਵੇ, ਸਹੀ ਲੋਕਾਂ ਨੂੰ ਰਾਸ਼ਨ ਮਿਲੇ।
ਰਾਸ਼ਨ ਮਿਲੇ।
ਉਹ KYC ਦਾ ਸਰਕਾਰ ਨੂੰ ਤਾਂ ਹੁਣ ਤੱਕ ਕੋਈ ਪ੍ਰੋਫਿਟ ਨਹੀਂ ਮਿਲਿਆ।
ਨਹੀਂ ਮਿਲਿਆ।
ਪਰ ਜਿਹੜੇ ਚੋਰ ਡੀਪੂ ਹੋਲਡਰ, ਉਹਨਾਂ ਨੂੰ ਜ਼ਰੂਰ ਫਾਇਦਾ ਮਿਲ ਗਿਆ।
ਜ਼ਰੂਰ ਫਾਇਦਾ ਮਿਲ ਗਿਆ।
ਉਹਨੇ ਬਾਈ ਜੀ ਵੱਡੇ ਪੱਧਰ ਤੇ ਲੁੱਟ ਕੀਤੀ। ਮੇਰੀ ਭੈਣ ਜਿੱਥੇ ਵਿਆਹੀ, ਉਹਨਾਂ ਨੂੰ ਇੱਕ ਮਨੋਜ ਕੁਮਾਰ ਨਾਂ ਦਾ ਡੀਪੂ ਹੋਲਡਰ ਆ ਜੀਰੇ, ਉਦੋਂ ਕਣਕ ਲਈ। ਮੈਂ ਉਹਨੂੰ ਫੋਨ ਲਾਇਆ, ਮੈਂ ਕਿਹਾ ਯਾਰ ਤੂੰ ਕਣਕ ਨਹੀਂ ਦਿੱਤੀ? ਕਹਿੰਦਾ ਵੀ KYC ਨਹੀਂ ਹੋਈ। ਮੈਂ ਕਿਹਾ ਸਰਕਾਰ ਨੇ ਆਪਾਂ ਨੂੰ ਇਹ ਤਾਂ ਨਹੀਂ ਕਿਹਾ ਵੀ KYC ਦੇ ਨਾਂ ਤੇ ਤੁਸੀਂ ਕਣਕ ਰੱਖ ਲਓ।
ਵੀ ਕਣਕ ਜੇ KYC ਨਹੀਂ ਹੋਈ ਤੁਸੀਂ ਕੱਟ ਲਓ।
ਤੂੰ ਜੇ ਸਰਕਾਰ ਰੱਖ ਲੇ ਰੱਖ ਲੈ, ਤੂੰ ਕਿਉਂ ਰੱਖ ਲਈ ਕਣਕ?
ਤੁਸੀਂ ਕਿਵੇਂ ਰੱਖ?
ਜਾਂ ਤੂੰ ਪਿੱਛੋਂ ਕਣਕ ਕੱਢਦਾ ਨਾ, ਤੂੰ 75 ਕਿਲੋ ਕਣਕ ਕੱਢ ਲਈ, ਦਿੱਤੀ ਉਹਨਾਂ ਨੂੰ 30 ਕਿਲੋ ਆ।
ਦਿੱਤੀ 30 ਕਿਲੋ ਆ।
ਉਸ ਤੋਂ ਬਾਅਦ ਜੀ ਥੋੜਾ ਮਾਮਲਾ ਭਖ ਗਿਆ, ਸਾਡੀ ਯੂਨੀਅਨ ਲੈਵਲ ਤੇ ਸਾਰੇ ਪੰਜਾਬ 'ਚ ਮੈਨੂੰ ਫੋਨ ਆਏ ਤੇ ਮੈਂ ਇੱਕ ਗੱਲ ਦੀ ਪੰਜਾਬ ਦੇ ਆਵਾਮ ਤੋਂ ਮਾਫੀ ਵੀ ਚਾਹੁੰਦਾ ਵੀ ਮੈਂ ਪਿਛਲੇ ਸਾਲ, ਪਿਛਲੀ ਵਾਰ ਇਹ ਬੀੜਾ ਕਿਉਂ ਨਹੀਂ ਚੁੱਕਿਆ? ਮੈਂ ਗੱਲ ਦੀ
ਬਿਲਕੁਲ। ਜਦ ਕਿ ਅਸੀਂ ਮੈਨੂੰ ਯਾਦ ਆ ਆਪਦੀ, ਮੈਂ ਲੈਵਲ ਦੇ ਵਿੱਚ ਇਹ ਕਿਹਾ ਸੀ ਵੀ ਅਸੀਂ ਤੁਹਾਡੇ ਨਾਲ ਆ, ਇਸ ਗੱਲ ਨੂੰ ਆਪਾਂ ਪੰਜਾਬ ਪੱਧਰ ਤੇ ਉਠਾਈਏ।
ਹਾਂਜੀ, ਮੈਂ ਚਾਹੁੰਦਾ ਸੀ, ਪਰ ਮੈਂ ਉੱਥੇ ਫਸ ਗਿਆ।
ਚਾਹੁੰਦੇ ਸੀ,
ਸਾਡੇ ਡਿਪੂਆਂ ਦੀ ਪੂਰੀ ਯੂਨੀਅਨ ਮੇਰੇ ਕੋਲੇ ਫੋਨ ਲਾਉਣ ਲੱਗ ਗਈ, ਕੋਲੇ ਆਉਣ ਲੱਗ ਗਈ। ਮੈਨੂੰ ਇੱਥੋਂ ਤੱਕ ਦਬਾ ਲਿਆ ਉਹਨਾਂ ਨੇ ਵੀ ਤੂੰ ਜਿਹੜੀ ਵੀਡੀਓ ਨਾ ਪਾ, ਮੀਡੀਆ 'ਚ ਨਾ ਗੱਲ ਲੈ ਕੇ ਜਾ, ਅਸੀਂ ਇਹਦਾ ਆਪੇ ਹੱਲ ਕਰਾਂਗੇ।
ਠੀਕ ਹੈ।
ਚਲੋ ਮੈਨੂੰ ਕਿਸੇ ਹੱਦ ਤੱਕ ਗੱਲ ਮੰਨਣੀ ਪੈ ਗਈ ਉਹਨਾਂ ਦੀ, ਪਰ ਕਿਸੇ ਯੂਨੀਅਨ ਨੇ ਕੋਈ ਮੇਰਾ ਮਾਮਲਾ ਇਹ ਸਾਡਾ ਹੱਲ ਨਹੀਂ ਕਰਾਇਆ।
ਹੱਲ ਨਹੀਂ ਕਰਵਾਇਆ। ਅੱਛਾ, ਅੱਛਾ, ਉਹੀ ਮੈਂ ਗੱਲ ਕਰ ਰਿਹਾ, ਸੌਰੀ, ਵੀ ਇਸ ਸੰਬੰਧ ਦੇ ਵਿੱਚ ਤੁਸੀਂ ਇੱਕ ਲੈਟਰ ਆ ਜਿਹੜਾ ਸਭ ਤੋਂ ਜਿਹੜਾ ਇਹਨਾਂ ਦਾ ਆਲਾ ਵੱਡਾ ਅਫਸਰ ਹੈ DFSC, DFSC ਨੂੰ ਤੁਸੀਂ ਇੱਕ ਲੈਟਰ ਵੀ ਲਿਖਿਆ।
ਫਿਰ ਮੈਂ ਪ੍ਰਸ਼ਾਸਨ ਨੂੰ DFSC ਸਾਹਿਬ, ਜੀ ਜੀ।
ਕੀ ਜਿਹੜਾ ਲੈਟਰ ਲਿਖਿਆ ਇਹਦੇ ਤੇ ਕੋਈ ਕਾਰਵਾਈ ਹੋਈ ਆ ਜਾਂ ਬਿਲਕੁਲ ਹੀ ਆਪਾਂ ਇਹ ਕਹਿ ਦਈਏ ਸਰਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ?
ਮੈਂ ਉੱਥੇ ਹੀ ਰਿਹਾ ਜੀ।
ਅੱਛਾ।
ਮੈਂ ਪੂਰੇ ਪੰਜਾਬ ਦੇ ਸੀਨੀਅਰ ਅਫਸਰਾਂ ਨੂੰ ਮੇਲਾਂ ਕੱਢੀਆਂ ਤੇ ਇੰਸਪੈਕਟਰ ਸਾਹਿਬ ਜੀਰਾ ਨੂੰ ਮੈਂ ਲਿਖਤੀ ਰੂਪ ਚ ਵੀ ਤੇ ਮੇਰੀ ਭੈਣ ਨੇ ਦੇ ਕੇ ਆਂਦਾ, ਪਰ ਕੁਛ ਨਹੀਂ ਹੋਇਆ। ਮੈਨੂੰ ਇਉਂ ਲੱਗਦਾ ਜਿਵੇਂ ਵਿਭਾਗ ਦਾ ਕੋਈ ਵਾਲੀ ਵਾਰਸ ਹੀ ਨਹੀਂ। ਸਰਕਾਰ ਬੜੇ ਬੜੇ ਦਮਗੇ ਜੇ ਮਾਰਦੀ ਆ, ਸਾਨੂੰ ਦੱਸੋ ਜੀ ਕਿਵੇਂ ਹੁੰਦਾ, ਤੇ ਪਰ ਕੁਛ ਨਹੀਂ ਹੋਇਆ। ਉੱਥੇ ਜਿਹੜਾ ਜੀਰਾ ਇੰਸਪੈਕਟਰ ਆ ਉਹਨੇ ਕੁਛ ਨਹੀਂ ਕੀਤਾ। DFSC ਸਾਹਿਬ ਨੂੰ ਹੁਣ ਮੈਂ ਲਿਖਤੀ ਕੱਢਣ ਲੱਗਿਆ, ਇਹ ਮੇਲ ਵੀ ਗਈ ਹੋਈ ਮੇਰੇ ਉਹਨਾਂ ਕੋਲ।
ਅੱਛਾ, ਇਹ ਮੈਨੂੰ ਇਹ ਦੱਸੋ, ਇਸ ਸੰਬੰਧ ਦੇ ਵਿੱਚ ਜਿਵੇਂ ਸਰਕਾਰਾਂ ਅੱਜ ਕੱਲ੍ਹ ਵਾਅਦੇ ਕਰਦੀਆਂ ਜੀ ਅਸੀਂ ਬਹੁਤ ਸਾਰੇ ਟੋਲ ਫ੍ਰੀ ਨੰਬਰ ਦਿੱਤੇ ਵੇ ਆ, ਜੇਕਰ ਕਿਸੇ ਨਾਲ ਕੋਈ ਧੱਕਾ ਹੁੰਦਾ, ਕਿਸੇ ਨੂੰ ਇਨਸਾਫ ਨਹੀਂ ਮਿਲਦਾ, ਕਿਸੇ ਨੂੰ ਕਿਸੇ ਪਾਸੇ ਇਹ ਲੱਗਦਾ ਕਿ ਸਾਡੀ ਜਿਹੜੀ ਸੁਣੀ ਨਹੀਂ ਜਾਂਦੀ, ਇਸੇ ਤਰ੍ਹਾਂ ਕੋਈ ਇਹਨਾਂ ਨੇ ਨੰਬਰ ਵੀ ਦਿੱਤਾ ਸੀ ਇਸ ਤਰ੍ਹਾਂ ਦਾ?
ਨੰਬਰ ਜਾਰੀ ਕੀਤੇ ਆ ਜੀ।
ਹਾਂਜੀ।
1967 ਨੰਬਰ ਆ, 13 13 14 445, ਕਈ ਨੰਬਰ, ਪਰ ਨੰਬਰ ਲੱਗਦੇ ਵੀ ਨਹੀਂ, ਨੰਬਰ।
14 445 ਲੱਗਦੇ ਨਹੀਂ। ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਵੀ ਇੱਕ ਗੱਲ ਤੁਹਾਡੀ ਗੱਲ ਦੇ ਵਿੱਚ ਗੱਲ ਕਰਦੇ ਆ ਵੀ ਪਿੱਛੇ ਜੇ ਪੰਜਾਬ ਸਕੂਲ ਦੇ ਵਿੱਚ ਵੀ ਇਸ ਤਰ੍ਹਾਂ ਹੋਇਆ ਸੀ, ਇਹ ਕਿਹਾ ਗਿਆ ਸੀ ਕਿ ਜੇਕਰ ਸਕੂਲਾਂ ਵਾਲੇ ਕਿਤਾਬਾਂ ਕਾਪੀਆਂ ਧੱਕੇ ਨਾਲ ਜਬਰੀ ਦਿੰਦੇ ਆ ਤਾਂ ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰੋ, ਪਰ ਉਹ ਜ਼ੋਰ ਲਾ ਕੇ ਹੰਭ ਗਿਆ ਕਿ ਉਹ ਨੰਬਰ ਹੀ ਨਹੀਂ ਚੱਲਦੇ।
ਜੀ ਜੀ, ਨਹੀਂ ਲੱਗਦੇ ਜੀ,
ਇਸੇ ਤਰ੍ਹਾਂ ਹੀ ਮੈਨੂੰ ਲੱਗਦਾ ਇਸ ਸੰਬੰਧ ਦੇ ਵਿੱਚ ਵੀ ਇਹ ਗੱਲ ਹੋਊਗੀ ਕਿ ਨੰਬਰ ਜ਼ਰੂਰ ਦਿੱਤੇ ਆ ਪਰ ਉਹ ਨੰਬਰ ਕੋਈ ਲੱਗਦੇ ਨਹੀਂ, ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ, ਇੱਥੇ ਕੋਈ ਨਹੀਂ ਪੁੱਛਦਾ, ਹਨਾ।
ਨੰਬਰ ਦਿੱਤੇ ਲੱਗਦੇ ਨਹੀਂ, ਨਹੀਂ ਨਹੀਂ ਲੱਗਦੇ ਨੰਬਰ।
ਅੱਛਾ, ਹੁਣ ਤੁਸੀਂ ਜਿਹੜੀ ਅਗਲੀ ਕਾਰਵਾਈ ਸੀ, ਫਿਰ ਉਸ ਤੋਂ ਬਾਅਦ ਵਾਲੀ ਕੋਈ ਗੱਲਬਾਤ ਜਿਹੜੀ ਤੁਹਾਡੇ ਜ਼ਿਹਨ ਦੇ ਵਿੱਚ ਆਈ ਜਾਂ ਕੀ ਕਰਨਾ ਚਾਹੀਦਾ?
ਬਸ ਮੈਂ ਚਾਹੁੰਦਾ ਜੀ ਵੀ ਇਹ ਲੁੱਟ ਇਕੱਲੀ ਮੇਰੀ ਭੈਣ ਨਾਲ ਨਹੀਂ ਹੋਈ, ਪੂਰੇ ਪੰਜਾਬ ਦੇ ਗਰੀਬ ਲੋਕਾਂ ਨਾਲ,
ਜਾਣੀ ਇਹ ਲੁੱਟ ਤਮਾਮ ਪੰਜਾਬ ਦੀ ਉਹਨਾਂ ਭੈਣਾਂ ਦੇ ਨਾਲ ਆ ਜਿਹੜੀਆਂ ਕਿ ਆਪਦੇ ਹੱਕਾਂ ਪ੍ਰਤੀ ਜਾਗਰਤ ਨੇ, ਜਿਹੜੇ ਲੋਕ ਜਾਗਰਤ ਨਹੀਂ ਹੈ।
ਜਿਹੜੇ ਕੋਈ ਜਿਹੜੇ ਲੋਕ ਜਾਗਰਤ ਨਹੀਂ। ਇਹ ਤੁਹਾਨੂੰ ਇੱਥੇ ਬੁਲਾਉਣ ਦਾ ਮਕਸਦ ਤੁਹਾਡਾ, ਤੁਸੀਂ ਇੱਥੇ ਆਏ, ਬਹੁਤ ਧੰਨਵਾਦ। ਤੁਹਾਡੇ ਜਰੀਏ ਜੇ ਪੰਜਾਬ ਦਾ ਆਵਾਮ, ਜਿਹੜੇ ਗਰੀਬ ਲੋਕ ਆ, ਉਹ ਜਾਗਰਤ ਹੋ ਜਾਣਗੇ ਤਾਂ ਇਹ ਤੋਂ ਵੱਡੀ ਕੋਈ ਗੱਲ ਨਹੀਂ ਹੋਊਗੀ, ਕਿਉਂਕਿ KYC ਦੇ ਨਾਂ ਤੇ ਇੱਕ ਬਹੁਤ ਵੱਡੀ ਲੁੱਟ ਹੋਈ ਜਾਂਦੀ ਹੈ।
ਜਾਗਰਤ ਹੋ ਜਾਂਦਾ।
ਹਜੇ KYC ਦਾ ਪ੍ਰੋਸੈਸ ਹਜੇ ਵੀ ਚੱਲ ਰਿਹਾ,
ਮੈਂ ਪਿੱਛੇ ਜੇ ਕੁਝ ਦਿਨ ਪਹਿਲਾਂ ਅਖਬਾਰ ਦੇ ਵਿੱਚ ਪੜ੍ਹਿਆ ਸੀ ਕਿ KYC ਮੈਨੂੰ ਲੱਗਦਾ ਐਕਸਟੈਂਡ ਹੋਰ 2-3 ਮਹੀਨੇ ਲਈ ਅੱਗੇ ਕਰ ਦਿੱਤੇ ਹੋ ਗਈ ਹੈ, ਅਜੇ ਵੀ ਹੋ ਗਈ ਹੈ, ਠੀਕ ਹੈ।
ਹਜੇ ਹੋ ਗਈ ਜੀ, ਹਜੇ ਵੀ ਹੋ ਗਈ। ਹਾਂਜੀ, ਜਿਹੜਾ ਕੋਈ ਹਜੇ ਜੂਨ ਦਾ ਮਹੀਨਾ ਹੋਇਆ, 30 ਜੂਨ ਹਜੇ
ਤੇ ਹਾਂ, ਸੈਂਟਰ ਸਰਕਾਰ ਨੇ ਕਿਹਾ ਸੀ ਵੀ ਅਜੇ 2-3 ਮਹੀਨੇ ਜਿਹੜੇ ਕੰਜ਼ਿਊਮਰ ਉਹਨਾਂ ਕੋਲੇ ਹੋਰ ਹੈਗੇ।
ਇਹਦੀ ਜੀ 30 ਜੂਨ ਆ ਗਈ। ਮੈਂ ਇਹ ਬੀੜਾ ਹੁਣ ਤਾਂ ਚੁੱਕਿਆ ਵੀ ਕਣਕ ਹੁਣ ਦੁਬਾਰੇ ਫੇਰ ਆਉਣ ਵਾਲੀ ਆ।
ਫੇਰ ਆਉਣ ਵਾਲੀ ਹੈ।
ਜੇ ਇਹ ਨਾ ਲੋਕਾਂ ਤੱਕ ਗੱਲ ਪਹੁੰਚੀ, ਇਹੀ ਲੁੱਟ ਫੇਰ ਹੋ।
ਅੱਛਾ, ਇੱਕ ਮੈਨੂੰ ਲਾਸਟ ਦੇ ਵਿੱਚ ਜਿਹੜਾ ਹੈਗਾ ਇਹ ਵੀ ਦੱਸੋ, ਇੱਕ ਅੱਧਾ ਸਵਾਲ ਹੋਰ ਵੀ ਕਰ ਲਾਂਗੇ। ਹੁਣ ਇਸ ਸੰਬੰਧ ਦੇ ਵਿੱਚ ਇਹ ਜੀਰੇ ਦਾ ਫੂਡ ਇੰਸਪੈਕਟਰ, ਜੀਰੇ ਦਾ ਜਿਹੜਾ ਹੈਗਾ ਸਿਵਲ ਸਪਲਾਈ ਅਫਸਰ ਤੇ ਲਾਸਟ DFSO, ਹਨਾ?
DFSO। ਜੀ, ਇੰਸਪੈਕਟਰ
ਇਹ ਸਾਡੀ ਬੇਨਤੀ ਮੀਡੀਆ ਦੇ ਰਾਹੀਂ ਸਾਰੇ ਦਰਸ਼ਕਾਂ ਨੂੰ, ਉਹਨਾਂ ਲੋਕਾਂ ਨੂੰ ਵੀ ਆ ਵੀ ਜਿਹੜੇ ਜੀਰਾ ਦੇ ਫੂਡ ਸਪਲਾਈ ਇੰਸਪੈਕਟਰ ਆ, ਉਹ ਵੀ ਆਪਦੇ ਧਿਆਨ ਦੇ ਵਿੱਚ ਲਿਆਉਣ। ਤੇ ਖਾਸ ਕਰਕੇ ਜੇ ਸਰਕਾਰਾਂ ਕਹਿੰਦੀਆਂ ਨੇ ਤਾਂ ਮੈਂ ਸਮਝਦਾ ਕਿ ਸਰਕਾਰਾਂ ਹੋ ਸਕਦਾ ਲੋਕਾਂ ਪ੍ਰਤੀ ਪੂਰੀਆਂ ਸੁਹਿਰਦ ਹੋਣ ਵੀ ਉਹਨਾਂ ਤੱਕ ਜਿਹੜੇ ਉਹਨਾਂ ਦੇ ਹੱਕ ਮਿਲਣੇ ਚਾਹੀਦੇ ਆ, ਪਰ ਜਿਹੜੀ ਅਫਸਰਸ਼ਾਹੀ ਆ, ਜਿਹੜੀ ਚੋਰ ਮੋਰੀ ਆ, ਜਿੱਥੇ ਜਾ ਕੇ ਸਾਰਾ ਕੁਝ ਲੁੱਟ ਖਸੁੱਟ ਹੁੰਦੀ ਆ, ਉਹਨਾਂ ਨੂੰ ਸੁਚੇਤ ਹੋਣਾ ਚਾਹੀਦਾ ਔਰ ਇਸ ਮੁੱਦੇ ਨੂੰ ਉਹਨਾਂ ਨੂੰ ਆਪਦੇ ਜ਼ਿਹਨ ਦੇ ਵਿੱਚ ਲੈ ਕੇ ਹੱਲ ਕਰਨਾ ਚਾਹੀਦਾ। ਨਹੀਂ ਇਹ ਤਮਾਮ ਜਿਹੜੀ ਵੀਡੀਓ ਆ ਜਾਂ ਜਿਹਦੇ ਲਿੰਕ ਆ, ਅਸੀਂ ਸਿੱਧੇ ਮੁੱਖ ਮੰਤਰੀ ਤੱਕ ਜ਼ਰੂਰ ਪੁੱਜਦੇ ਕਰਾਂਗੇ ਤਾਂ ਕਿ ਇੱਕ ਜਿਹੜੀ ਬੇਇਨਸਾਫੀ ਹੋਈ ਆ, ਇੱਕ ਜਿਹੜੀ ਇਹ ਸਾਡੀਆਂ ਪੰਜਾਬ ਦੀਆਂ ਭੈਣਾਂ ਦੇ ਨਾਲ ਧੱਕਾ ਹੋਇਆ, ਉਹਨਾਂ ਨੂੰ ਇਨਸਾਫ ਮਿਲ ਸਕੇ। ਇੱਕ ਮੈਂ ਹੋਰ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਕਿੰਨੇ ਕੁ ਜਿਹੜੇ ਅੰਦਾਜ਼ਨ ਜਿਹੜੇ ਹੈਗੇ ਆਪਣੇ ਸਾਰੇ ਜਿੱਥੇ ਜਿੱਥੇ ਰਾਸ਼ਨ ਡਿਪੂ, ਆਪਾਂ ਨੂੰ ਪਤਾ ਲੱਗੇ ਜੇ 12-13 ਹਜ਼ਾਰ ਸਮਥਿੰਗ ਕੁਝ ਪਿੰਡ ਆ, ਤਾਂ ਕੀ ਇੰਨੇ ਕੀ ਸਾਰਿਆਂ ਦੇ ਵਿੱਚ ਜਾਂ ਦੋ ਦੋ ਤਿੰਨ ਤਿੰਨ ਵੀ ਡਿਪੂ ਹੈਗੇ ਆ?
ਡਿਪੂ ਲਗਭਗ 18,000 ਡਿਪੂ ਹੋਲਡਰ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ 18,000 ਜਿਹੜਾ, ਦਰਸ਼ਕੋ, 18,000 ਕਰੀਬ ਜਿਹੜਾ ਪੰਜਾਬ ਦੇ ਵਿੱਚ ਡਿਪੂ ਆ।
ਹੋਲਡਰ, ਮੈਂ ਸਾਰੇ ਨਹੀਂ ਕਹਿੰਦਾ ਸਾਰੇ ਚੋਰ ਆ, ਤੇ ਜਿਹੜੇ ਕੁਝ ਕਾਲੀਆਂ ਭੇਡਾਂ, ਸਾਰੇ ਡਿਪੂ ਹੋਲਡਰ ਚੋਰ ਨਹੀਂ, ਕੁਝ ਕਾਲੀਆਂ ਭੇਡਾਂ ਹੈਗੀਆਂ ਜਿਨ੍ਹਾਂ ਦਾ ਸਿਰਫ ਤੋਰੀ ਫੁਲਕਾ ਇਸੇ ਕੰਮ ਤੇ ਚੱਲਦਾ।
ਜਿਹਦੇ ਵਿੱਚ ਚੋਰ ਨਹੀਂ।
ਹਾਲਾਂਕਿ ਸਰਕਾਰ ਨੇ ਸਾਨੂੰ 90 ਵੀ ਕਮਿਸ਼ਨ ਕਰਤਾ। ਪਹਿਲਾਂ ਸਾਡਾ ਗੁਜ਼ਾਰਾ 45 ਤੇ ਵੀ ਹੁੰਦਾ ਸੀ।
45 ਤੇ ਵੀ ਹੁੰਦਾ ਸੀ।
ਅਸੀਂ 90 ਤੇ, ਮੈਂ ਤਾਂ ਸੰਤੁਸ਼ਟ ਹਾਂ ਆਪਦੇ ਲੈਵਲ ਤੇ। ਮੈਂ ਕਹਿੰਦਾ ਜੇ ਮੇਰੇ ਤੇ ਕਦੇ ਕੋਈ ਇਲਜ਼ਾਮ ਲਾ ਦੇਵੇ, ਕਿਸੇ ਦੀ ਕਣਕ ਖਾ ਲਈ, ਪਾਈਆ ਵੀ ਖਾ ਲਈ, 100 ਗ੍ਰਾਮ ਵੀ ਖਾ ਲਈ, ਤੇ ਮੈਂ ਇਲਜ਼ਾਮ ਲੈ ਕੇ ਜੀਣਾ ਨਹੀਂ, ਜ਼ਹਿਰ ਦਾ ਕੱਪ ਪੀ ਕੇ ਮਰ ਜੂੰ।
ਇੱਕ ਤੁਹਾਡੇ ਪ੍ਰਤੀ ਮੈਂ ਹੋਰ, ਮਤਲਬ ਮੈਂ ਸਾਡੇ ਦਰਸ਼ਕਾਂ ਨੂੰ ਵੀ ਦੱਸਦਾ ਵੀ ਕਿਸੇ ਦੀ ਇਮਾਨਦਾਰੀ ਦਾ ਜਿਹੜਾ ਜਾਦੂ ਆ, ਹਮੇਸ਼ਾ ਸਿਰ ਚੜ੍ਹ ਕੇ ਬੋਲਦਾ ਹੁੰਦਾ। ਬਾਈ ਮੇਰੇ ਨਾਲ ਬੈਠਾ, ਮੇਰਾ ਭਰਾ ਵੀ ਆ, ਅਸੀਂ ਬਹੁਤ ਲੰਬੇ ਸਮੇਂ ਤੋਂ ਵਰਤਦੇ ਆ। ਸਾਰੇ ਪਿੰਡ ਦੇ ਵਿੱਚੋਂ, ਇਲਾਕੇ ਦੇ ਵਿੱਚੋਂ ਕੋਈ ਇਨਸਾਨ ਜੇ ਕਹਿ ਦੇ ਵੀ ਇਹਨਾਂ ਨੇ ਕਦੇ ਕਿਸੇ ਦੀ ਕਣਕ ਦਾ ਇੱਕ ਦਾਣਾ ਵੀ ਖਾਧਾ, ਕੀ ਇਹ ਬਿਲਕੁਲ ਗੱਲ ਸੱਚ ਹੈ ਜੀ ਏਰੀਏ ਦੇ ਵਿੱਚ?
ਤੁਸੀਂ ਜੀ, ਮੈਂ ਹੁਣ ਜਦੋਂ ਕਣਕ ਵੰਡਾਂਗੇ ਨਾ, ਤੁਸੀਂ ਇੱਥੇ ਆਪਣਾ ਕੈਮਰਾ ਲੈ ਕੇ ਆਇਓ।
ਹਾਂਜੀ। ਠੀਕ ਹੈ ਜੀ।
ਲੋਕਾਂ ਦੇ ਵਿਊ ਆਪ ਹੀ ਲੈ ਲਿਓ।
ਠੀਕ ਹੈ।
ਮੈਂ ਕਹਿੰਦਾ ਜੇ ਮੇਰੇ ਤੇ ਕੋਈ ਇਲਜ਼ਾਮ ਆ ਗਿਆ, ਮੈਂ ਲੋਕਾਂ ਨੂੰ ਵੀ ਕਿਹਾ ਹੋਇਆ, ਝੂਠਾ ਇਲਜ਼ਾਮ ਕੋਈ ਲਾਇਓ ਨਾ। ਜੇ ਝੂਠਾ ਕਿਸੇ ਨੇ ਲਾਇਆ, ਉਹ ਸਾਬਤ ਕਰੇ। ਜੇ ਮੇਰੇ ਤੇ ਇਲਜ਼ਾਮ ਕੋਈ ਸਾਬਤ ਕਰ ਗਿਆ ਤੇ ਮੈਂ ਇਲਜ਼ਾਮ ਲੈ ਕੇ ਜੀਣਾ ਨਹੀਂ, ਫਿਰ ਕਹਿੰਦਾ ਜ਼ਹਿਰ ਦਾ ਕੱਪ ਪੀ ਕੇ ਮਰ ਜੂੰ।
ਅੱਛਾ, ਪਿੱਛੇ ਜਿਹੇ ਇੱਕ ਗੱਲ ਹੋਰ ਵੀ ਮੈਂ ਸੁਣੀ ਸੀ ਵੀ ਕਈ ਵਾਰੀ ਇਹ ਵੀ ਹੁੰਦਾ ਵੀ ਮਜਬੂਰੀ ਦੇ ਵਿੱਚ ਜਦੋਂ ਲੋਕ ਆਉਂਦੇ ਆ, ਤੁਸੀਂ ਜਿਹੜਾ ਤੁਹਾਡਾ ਆਪਦਾ ਵੀ ਰਾਸ਼ਨ ਕਾਰਡ ਬਣਿਆ ਵਾ, ਹਨਾ?
ਜੀ, ਜੀ, ਬਣਿਆ।
ਜੇ ਤੁਸੀਂ ਚਾਹੋ ਤਾਂ ਤੁਸੀਂ ਜਿੰਨੀ ਮਰਜ਼ੀ ਕਣਕ ਰੱਖ ਲਓ, ਕਿਉਂਕਿ ਕੋਈ ਪੁੱਛ ਪੜਤਾਲ ਆਪਾਂ ਦੇਖਿਆ ਹੀ ਹੈ ਕੀ ਲੁੱਟ ਹੋ ਰਹੀ ਹੈ ਨਾ। ਕਈ ਵਾਰੀ ਇਹ ਵੀ ਮਤਲਬ ਇਤਿਹਾਸ ਦੇ ਵਿੱਚ ਹੋਇਆ ਵੀ ਤੁਸੀਂ ਉਸ ਆਪਦੇ ਰਾਸ਼ਨ ਕਾਰਡ ਦੀ ਕਣਕ ਵੀ ਤੁਸੀਂ ਦੇਤੀ, ਕੀ ਵਾਕਈ ਇਹ ਸੱਚਾਈ ਹੈ ਜੀ?
ਹਾਂਜੀ, ਹਾਂਜੀ, ਬਹੁਤ ਦਫਾ ਹੋਇਆ ਜੀ, ਬਹੁਤ ਦਫਾ ਹੋਇਆ ਜੀ। ਦੇਖੋ, ਜਦੋਂ ਮੈਂ ਪਰਚੀ ਕੱਟਦਾ ਨਾ, ਇੱਕ ਤਾਂ ਮੇਰੇ ਰੂਲ ਬਣਾਏ ਹੋਏ ਆ, ਨਾ ਹੀ ਕੋਈ ਬੇਗਾਨਾ ਤੇ ਨਾ ਕੋਈ ਆਪਣਾ।
ਹਾਂਜੀ। ਨਾ।
ਮੇਰੀ ਵਾਈਫ ਉਹ ਵੀ ਲਾਈਨ ਚ ਲਾ ਕੇ ਪਰਚੀ ਲੈਂਦੀ ਰਹੀ ਹੈ।
ਵਾਹ ਜੀ ਵਾਹ, ਕਿਆ ਬਾਤ!
ਤੇ ਮੇਰੀ ਮਾਂ, ਇੱਕ ਵਾਰ ਤੁਹਾਨੂੰ ਵਾਕਿਆ ਦੱਸਦਾ, ਬਾਬਾ ਜੀਵਨ ਸਿੰਘ ਗੁਰਦੁਆਰੇ ਉੱਥੇ ਜਿਹੜੀ ਪਰਚੀ ਕੱਟ ਰਹੇ ਸੀ, ਮੇਰੀ ਮਾਂ, ਬੀਬੀ ਮੇਰੀ ਥੋੜ੍ਹਾ ਜਿਹਾ ਕ੍ਰਾਸ ਕਰਕੇ ਆਈ ਲੋਕਾਂ ਨੂੰ। ਮੈਂ ਕਿਹਾ, ਨਹੀਂ ਮਾਂ, ਆਪਾਂ ਵੀ ਲੋਕਾਂ ਵਿੱਚ ਆ।
ਵਾਹ ਜੀ
ਜਿਹੜਾ ਡੀਪੂ ਆਪਣਾ ਲੋਕਾਂ ਦੀ ਅਮਾਨਤ ਆ। ਤੇ ਮੈਂ ਬੀਬੀ ਨੂੰ ਪਿੱਛੇ ਲਾਇਆ, ਬੀਬੀ ਪਿੱਛੇ ਲੱਗ ਗਈ ਤੇ ਦੋ ਜਣੇ ਰਹਿੰਦੇ ਸੀ ਤੇ ਕੋਟਾ ਖਤਮ ਹੋ ਗਿਆ। ਮੇਰੀ ਆਪਦੀ ਵੀ ਰਹਿ ਗਈ, ਮੇਰੇ ਭਰਾਵਾਂ ਦੀ ਪਰਚੀ ਰਹਿ ਗਈ, ਮੇਰੀ ਬੀਬੀ ਦੀ ਰਹਿ ਗਈ। ਅਸੀਂ ਦੂਜੇ ਡੀਪੂ ਤੋਂ ਪਰਚੀ ਕਢਾ ਕੇ ਲਿਆਏ।
ਯਾਨੀ ਤੁਹਾਡਾ ਮੈਂ ਸਮਝਦਾ ਕਿ ਜਿਹੜਾ ਪਰਿਵਾਰ ਆ ਕਾਫੀ ਵੱਡਾ, ਕਈ ਭਰਾ ਹੋ ਤੁਸੀਂ, ਹਨਾ?
ਜੀ।
ਇਹਦਾ ਮਤਲਬ ਆਪਦੇ ਪਰਿਵਾਰ ਨੂੰ ਛੱਡ ਕੇ ਤੁਸੀਂ ਲੋਕਾਂ ਦੀ ਜਿਹੜੀ ਜ਼ਰੂਰਤ ਆ ਉਹਨੂੰ ਪੂਰਾ
ਮੈਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ ਹਰੇਕ ਵਾਰੀ।
ਕੋਸ਼ਿਸ਼ ਕਰਦੇ ਆ।
ਮੇਰੀ ਕੋਸ਼ਿਸ਼ ਰਹਿੰਦੀ ਆ ਕਿ ਮੈਂ ਵੀ ਲੋਕ ਨਾ ਮੇਰੇ ਦੁਖੀ ਹੋ ਜਾਣ ਕਿਸੇ ਗੱਲ।
ਲੋਕ ਨਾ ਦੁਖੀ ਹੋ ਜਾਣ।
ਹਾਂਜੀ।
ਅਖੀਰ ਦੇ ਵਿੱਚ ਕੀ ਕਹਿਣਾ ਚਾਹੋਗੇ ਜੇ ਆਪਾਂ ਸੰਖੇਪ ਸ਼ਬਦਾਂ ਦੇ ਵਿੱਚ ਕਹੀਏ?
ਮੈਂ ਕਹਿਣਾ ਚਾਹੁੰਦਾ ਜੀ ਵੀ ਪੰਜਾਬ ਦੇ ਲੋਕੋ, ਤੁਸੀਂ ਬਹੁਤ ਘੱਟ ਜਾਗਰਤ ਆ। ਕਾਫੀ ਲੋਕ ਹੈਗੇ ਵੀ ਆ, ਪਰ ਜਿਹੜਾ ਮੇਰਾ ਗਰੀਬ ਆਵਾਮ ਆ, ਗਰੀਬ ਲੋਕ ਆ, ਉਹ ਵਿਚਾਰੇ ਜਾਗਰਤ ਨਹੀਂ। ਇਹ ਵੀਡੀਓ ਨੂੰ ਤੁਸੀਂ ਘਰ ਘਰ ਪਹੁੰਚਾਓ ਤਾਂ ਕਿ ਗਰੀਬ ਲੋਕ ਜਾਗਰਤ ਹੋ ਜਾਣ। KYC ਦੇ ਨਾਂ ਤੇ ਇੱਕ ਬੜੀ ਵੱਡੀ ਲੁੱਟ ਆ ਤੁਹਾਡੀ, ਕੋਈ ਪਾਈਆ ਪਾਈਆ, ਕਿਲੋ ਕਿਲੋ ਕਣਕ, ਉਹ ਵੀ ਗਲਤ ਆ ਖਾਣਾ, ਉਹ ਖਾਈ ਜਾਂਦੇ ਹੋਣਗੇ। ਪਰ ਆਹ ਜਿਹੜਾ ਵੱਡਾ ਰੰਦਾ ਫੜ ਲਿਆ ਚੋਰ ਡੀਪੂ ਹੋਲਡਰਾਂ ਨੇ, ਇਹ ਬਹੁਤ ਵੱਡਾ ਇੱਕ ਲੁੱਟ ਆ। ਇਹਨੂੰ ਰੋਕਣ ਵਿੱਚ ਤੁਸੀਂ ਮੇਰਾ ਸਾਥ ਦਿਓ। ਜੇ ਕਿਸੇ ਨੂੰ ਕੋਈ ਦਿੱਕਤ ਪੇਸ਼ ਆਉਂਦੀ ਆ ਤੇ ਮੇਰਾ ਨੰਬਰ ਸਕਰੀਨ ਤੇ ਚੱਲੂਗਾ ਤੇ ਮੇਰੇ ਨਾਲ ਬੇਝਿਜਕ ਸੰਪਰਕ ਕਰਿਓ।
ਇੱਕ ਵਾਰੀ ਬੋਲ ਵੀ ਦਿਓ ਜੀ।
ਮੇਰਾ ਨੰਬਰ 84277 53213, ਤੁਹਾਡਾ ਸੇਵਕ ਵਕੀਲ ਸਿੰਘ ਰਣਸੀਂਹ ਕਲਾਂ। ਤੇ ਮੇਰਾ ਮਕਸਦ ਆ ਵੀ ਗਰੀਬਾਂ ਨੂੰ ਗਰੀਬਾਂ ਦਾ ਪੂਰਾ ਹੱਕ ਮਿਲੇ। ਜਿਹੜਾ ਗਰੀਬਾਂ ਨੂੰ ਕੋਈ ਅਸੀਂ ਡੀਪੂ ਵਾਲੇ ਘਰੋਂ ਨਹੀਂ ਦਿੰਦੇ, ਕੋਈ ਡੀਪੂ ਵਾਲਾ ਕਹਦੇ ਮੈਂ ਕਣਕ ਦੇਣਾ।
ਨਹੀਂ, ਕੋਈ ਨਹੀਂ ਦੇ ਸਕਦਾ।
ਕੋਈ ਲੋਕਾਂ ਤੇ ਅਹਿਸਾਨ ਨਹੀਂ। ਬਿਲਕੁਲ। ਮੈਂ ਕਹਿੰਦਾ ਡੀਪੂ ਵਾਲੇ ਲੋਕਾਂ ਕਰਕੇ ਅਸੀਂ।
ਲੋਕਾਂ ਕਰਕੇ।
ਜੇ ਲੋਕ ਹੈਗੇ ਆ ਤੇ ਤਾਂ ਡੀਪੂ ਵਾਲਾ।
ਬਿਲਕੁਲ।
ਚੋਰ ਡੀਪੂ ਵਾਲਿਆਂ ਨੂੰ ਮੈਂ ਕਹਿੰਦਾ, ਤੁਸੀਂ ਬਾਜ਼ ਆ ਜਾਓ, ਇਹਦੇ ਨਤੀਜੇ ਬੜੇ ਮਾੜੇ ਨਿਕਲਣਗੇ।
ਮਾੜੇ ਨਿਕਲਣਗੇ।
ਠੀਕ ਆ, ਵਕੀਲ ਸਿੰਘ ਦੀ ਪ੍ਰਸ਼ਾਸਨ ਨੇ ਇੱਕ ਵਾਰੀ ਨਹੀਂ ਸੁਣੀ, ਦੋ ਵਾਰੀ ਨਹੀਂ ਸੁਣਨਗੇ, ਪਰ ਪ੍ਰਸ਼ਾਸਨ ਨੂੰ ਮੈਂ ਸਬਕ ਸਿਖਾਉਣਾ ਚਾਹੁੰਦਾ, ਮੈਂ ਦੱਸਣਾ ਚਾਹੁੰਦਾ ਉਹਨਾਂ ਨੂੰ ਵੀ ਜੇ ਮੇਰਾ ਦਿਮਾਗ ਕਿਤੇ ਘੁੰਮ ਗਿਆ, ਮੈਂ ਵਕੀਲਾਂ ਦਾ ਪੈਨਲ ਮੇਰੇ ਕੋਲ ਤਿਆਰ ਆ, ਇੰਸਪੈਕਟਰ ਜੀਰਾ ਤੇ ਜਿਹੜੀ ਅਫਸਰਸ਼ਾਹੀ ਨੇ ਲਾਪਰਵਾਹੀ ਵਰਤੀ, ਇਹ ਸਾਰਿਆਂ ਦੇ ਮੈਂ ਕਾਨੂੰਨੀ ਕਾਰਵਾਈ ਕਰਨ ਜਾ ਰਿਹਾ। ਇਹ ਕੋਈ ਮਤ ਸੋਚੇ ਕਿ ਮੇਰੀ ਜਿਹੜੇ ਲੈਟਰ ਨੂੰ ਰੱਦੀ ਵਾਲੇ ਸੁੱਟਦਾ ਹੋਣਗੇ, ਤੇ ਵਕੀਲ ਸਿੰਘ ਇਹ ਤਾਂ ਹਰਗਿਜ਼ ਹੋਣ ਨਹੀਂ ਦੇਵੇਗਾ।
ਇਹਦਾ ਮਤਲਬ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਤੁਹਾਡੀ ਲੜਾਈ ਆ, ਵੱਡੇ ਪੱਧਰ ਤੇ ਜਾ ਕੇ ਲੋਕਾਂ ਦੇ ਹੱਕਾਂ ਦੇ ਪ੍ਰਤੀ ਪੂਰੇ ਸੁਚੇਤ ਹੋ ਕੇ ਉਹਨਾਂ ਨੂੰ ਹੱਕ ਦਿਵਾਉਣ ਦੀ ਪੂਰੀ ਪੂਰਾ ਕਰੋ।
ਜੀ, ਮੈਂ ਉਹਨੂੰ ਵੱਡੇ ਪੱਧਰ ਤੇ ਲੈ ਕੇ ਲੋਕੋ, ਤੁਸੀਂ ਆਪਦਾ ਫਰਜ਼ ਪੂਰਾ ਕਰੋ। ਆਹ ਵੀਡੀਓ ਨੂੰ ਘਰ ਘਰ ਪਹੁੰਚਾਓ। ਮੈਨੂੰ ਕੋਈ ਪ੍ਰਸਿੱਧੀ ਨਹੀਂ ਮਿਲਣੀ, ਮੈਂ ਕਹਿੰਦਾ ਲੋਕ ਆਪਣੇ ਹੱਕਾਂ ਤੋਂ ਜਾਗਰਤ ਹੋ ਜਾਣ, ਉਹ ਮੇਰੀ ਬਹੁਤ ਵੱਡੀ ਕਾਮਯਾਬੀ ਹੋਊਗੀ।
ਹੋ ਜਾਣ।
ਜੇ ਕਿਸੇ ਨੂੰ ਕੋਈ ਤੰਗੀ ਪਰੇਸ਼ਾਨੀ ਆਵੇ ਤਾਂ ਮੇਰੇ ਨਾਲ ਸੰਪਰਕ ਕਰ ਲਿਓ, ਜਿੱਥੇ ਵੀ ਲੋੜ ਹੋਈ ਉੱਥੇ ਵਕੀਲ ਸਿੰਘ ਪਹੁੰਚੂ।
ਅਖੀਰ ਦੇ ਵਿੱਚ ਇੱਕ ਬੇਨਤੀ ਸਾਡੀ ਵੀ ਹੈ ਕਿ ਜਦੋਂ ਕੋਈ ਇਸ ਤਰ੍ਹਾਂ ਦਾ ਬੇਬਾਕ ਹੋ ਕੇ ਇਨਸਾਨ ਸੱਚ ਦੇ ਰਾਹ ਤੇ ਤੁਰਦਾ, ਤਾਂ ਉਹਦੀ ਇਨਸਾਨੀਅਤ ਨੂੰ ਸਮਝਦੇ ਹੋਏ, ਉਹਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ, ਤਾਂ ਕਿ ਇਹਨਾਂ ਨੂੰ ਆਪਦਾ ਹੱਕ, ਇਹਨਾਂ ਦੀ ਭੈਣ ਦਾ ਹੱਕ ਮਿਲ ਜੇ ਤੇ ਹੋਰਾਂ ਭੈਣਾਂ ਨੂੰ ਵੀ ਪੰਜਾਬ ਦੀਆਂ ਜਿੱਥੇ ਜਿੱਥੇ ਵੀ ਇਸ ਤਰ੍ਹਾਂ ਦੇ ਕੱਟ ਲੱਗਦੇ ਆ, KYC ਦੇ ਨਾਂ ਤੇ ਠੱਗੀ ਹੁੰਦੀ ਆ, ਉਹ ਸਾਰੀ ਰੁਕ ਜੇ, ਪੰਜਾਬ ਦੇ ਆਵਾਮ ਦਾ ਜਿਹੜਾ ਉਹ ਭਲਾ ਹੋ ਜੇ। ਇਸ ਲਈ ਸਾਡੇ ਨਾਲ ਜੁੜਨ ਲਈ ਜਿੰਨੇ ਤਮਾਮ ਸਾਡੇ ਦਰਸ਼ਕ ਆ, ਬਾਈ ਵਕੀਲ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।